ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਜਿਵੇਂ ਆਪਾਂ ਕਦੇ ਵੀ ਕੱਪੜੇ 'ਚ ਜੋੜ ਪਾਉਣਾ ਜਾਂ ਫਿਰ ਆਪਣੇ ਕੋਲੇ ਕੋਈ ਉਵੇਂ ਦਾ ਕੱਪੜਾ ਹੁੰਦਾ ਜੋ ਕਿ ਵੱਧਦਾ ਹੈ, ਜਿਵੇਂ ਜਿਹੜਾ ਕੱਪੜਾ ਵੱਧਦਾ ਹੈ ਉਹਦੇ ਉੱਪਰ ਆਪਾਂ ਸਿਲਾਈ ਲਾਉਂਦੇ ਹਾਂ ਤਾਂ ਕੋਈ ਕੱਪੜਾ ਖਿੱਚਿਆ ਜਾਂਦਾ, ਕੋਈ ਕੱਪੜਾ ਅੱਗੇ ਨੂੰ ਹੋ ਜਾਂਦਾ, ਕੋਈ ਪਿੱਛੇ ਨੂੰ ਹੋ ਜਾਂਦਾ, ਜੋੜ ਸਹੀ ਨਹੀਂ ਪੈਂਦਾ। ਇਸ ਕਰਕੇ ਆਪਾਂ ਇਹ ਇਸ ਕੱਪੜੇ ਦੇ ਉੱਪਰ ਆਪਣੀ ਪੇਸਟਿੰਗ, ਡਬਲ ਪੇਸਟਿੰਗ ਹੁੰਦੀ ਹੈ, ਇਸ ਤਰੀਕੇ ਨਾਲ ਲਗਾ ਕੇ ਬਿਲਕੁਲ ਆਰਾਮਦਾਰੀ ਨਾਲ ਇਹਨੂੰ ਆਪਾਂ ਪ੍ਰੈਸ ਦੇ ਨਾਲ ਸੈੱਟ ਕਰ ਲੈਣਾ। ਹਾਂਜੀ, ਇਵੇਂ ਇਹ ਬਿਲਕੁਲ ਕੱਪੜਾ ਜੁੜ ਗਿਆ। ਇਸ ਪੇਸਟਿੰਗ ਨਾਲ ਕੱਪੜਾ ਅਟੈਚ ਹੋ ਜਾਂਦਾ ਹੈ। ਇਹ ਜੋੜ ਐਵੇਂ ਪੈ ਗਿਆ, ਕੋਈ ਵੀ ਕੱਪੜਾ ਇਹਦੇ ਵਿੱਚ ਖਿੱਚਿਆ ਨਹੀਂ ਹੋਇਆ ਤੇ ਨਾ ਕੋਈ ਕੱਪੜਾ ਢਿੱਲਾ ਰਹਿ ਜਾਂਦਾ। ਇਹਦੇ ਵਿੱਚ ਸਫਾਈ ਹੁੰਦੀ ਹੈ ਫਿਰ ਜੋੜ ਵਿੱਚ। ਜੇਕਰ ਆਪਾਂ ਵੈਸੇ ਜੋੜ ਲਗਾਉਂਦੇ ਹਾਂ ਤਾਂ ਕੋਈ ਕੱਪੜਾ ਇੱਕ ਵਿੱਚ ਖਿੱਚਿਆ ਜਾਂਦਾ। ਇਹ ਆਪਾਂ ਚਨੂਨ ਦਾ ਸੂਟ ਹੈਗਾ ਹੈ, ਚਨੂਨ ਦੇ ਸੂਟ ਵਿੱਚ ਵਲ ਹੁੰਦੇ ਆ। ਜਦੋਂ ਆਪਾਂ ਇਹਨੂੰ ਕੱਪੜੇ ਦੀ ਸਿਲਾਈ ਮਾਰਦੇ ਹਾਂ, ਕੋਈ ਕੱਪੜਾ ਢਿੱਲਾ ਹੋ ਜਾਂਦਾ, ਕੋਈ ਕੱਪੜਾ ਮਤਲਬ ਕਿ ਖਿੱਚਿਆ ਜਾਂਦਾ ਹੈ, ਉਹਦੀ ਫਿਰ ਸਫਾਈ ਨਹੀਂ ਹੁੰਦੀ। ਇਹ ਆਪਾਂ ਜੋੜ ਨੀਚੇ ਘੇਰੇ ਦੇ ਉੱਪਰ ਪਾ ਰਹੇ ਹਾਂ। ਘੇਰੇ ਦਾ ਜੋੜ ਬਹੁਤ ਭੈੜਾ ਲੱਗਦਾ ਜੇ ਵੈਸੇ ਆਪਾਂ ਪਾਉਂਦੇ ਹਾਂ ਤਾਂ ਕੋਈ ਵੀ ਢਿੱਲਾ ਰਹਿ ਗਿਆ ਇੱਕ ਸਾਈਡ ਹੀ ਤਾਂ ਵਧੀਆ ਨਹੀਂ ਲੱਗਦੀ। ਇਹ ਹੁਣ ਇਹਨੂੰ ਆਪਾਂ ਫੋਲਡ ਕਰਨਾ ਘੇਰੇ ਨੂੰ, ਇਸ ਤਰ੍ਹਾਂ ਕਰਾਂਗੇ, ਬਿਲਕੁਲ ਵੀ ਨਹੀਂ ਪਤਾ ਲੱਗੂਗਾ ਕਿ ਕੋਈ ਵਿੱਚ ਆਪਾਂ ਜੋੜ ਪਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਆਈ ਹੈ। ਕਿਸੇ ਕੱਪੜੇ ਵਿੱਚ ਖਿਚਾਵ ਨਹੀਂ ਆਇਆ, ਕਿਸੇ 'ਚ ਢਿੱਲ ਨਹੀਂ ਆਈ। ਇਹ ਬਹੁਤ ਵਧੀਆ ਤਰੀਕੇ ਨਾਲ ਸਫਾਈ ਨਾਲ ਕੰਮ ਹੁੰਦਾ। ਜੋੜ ਪਾਉਣ ਦਾ ਬਹੁਤ ਵਧੀਆ ਤਰੀਕਾ। ਜੋੜ ਪਹਿਲਾਂ ਇਹਦੇ ਨਾਲ ਪੈ ਜਾਣਾ, ਬਾਅਦ 'ਚ ਆਪਾਂ ਸਿਲਾਈ ਲਗਾਵਾਂਗੇ। ਸਿਲਾਈ ਲਾਉਣੀ ਜ਼ਰੂਰੀ ਆ। ਓਕੇ ਜੀ, thank you ਜੀ।